ਇਸ ਵੀਡੀਓ ਦੇ ਰਾਹੀਂ ਕਣਕ ਦੇ ਤੇਲੇ ਸੰਬੰਧਿਤ ਗੱਲਬਾਤ ਕਰਨੀ ਹੈਗੀ ਆ। ਕਾਫੀ ਕਿਸਾਨ ਭਰਾ ਘਬਰਾ ਰਹੇ ਆ ਵੀ ਝੋਨੇ ਦੇ ਝਾੜ ਤੇਲੇ ਨੇ ਕਾਫੀ ਘਟਾਏ, ਕੀ ਹੁਣ ਅਸੀਂ ਕਣਕ ਦੀ ਫਸਲ ਦੇ ਵਿੱਚ ਤੇਲੇ ਵਾਲੀ ਦਵਾਈ ਕਰੀਏ ਜਾਂ ਨਾ ਕਰੀਏ? ਦੇਖੋ ਕਿਸਾਨ ਭਰਾਵੋ, ਜਿਹੜਾ ਝੋਨੇ ਦਾ ਤੇਲਾ ਹੈ ਜਾਂ ਕਣਕ ਦਾ ਤੇਲਾ ਹੈ, ਇਹਦੇ ਵਿੱਚ ਕਾਫੀ ਅੰਤਰ ਹੈਗਾ। ਜਿਵੇਂ ਜਿਹੜਾ ਝੋਨੇ ਦਾ ਤੇਲਾ ਹੁੰਦਾ, ਉਹ ਵਿਚਲੇ ਪਾਸਿਓਂ ਪੱਤੇ ਦੇ ਥੱਲੋਂ ਜਾਂ ਜੜ ਦੇ ਵਿੱਚੋਂ ਜਾਂ ਵਿਚਲੀਆਂ ਦੌਗੀਆਂ ਦੇ ਵਿੱਚੋਂ ਅਟੈਕ ਜ਼ਿਆਦਾ ਕਰਦਾ, ਪਰ ਜਿਹੜਾ ਕਣਕ ਦਾ ਤੇਲਾ ਉਹ ਹਮੇਸ਼ਾ ਬਾਹਰੋਂ ਹਮਲਾ ਕਰੇਗਾ, ਪੱਤਿਆਂ ਦੀ ਬਾਹਰਲੀ ਸਾਈਡ ਹੋਵੇਗਾ ਜਾਂ ਵੱਟ ਦੇ ਨੇੜੇ ਜਾਂ ਜਿੱਥੇ ਘਾਹ ਫੂਸ ਜ਼ਿਆਦਾ ਹੈਗਾ ਜਾਂ ਜਿੱਥੇ ਛੋਟੇ ਸੂਏ ਕਹਿੰਦੇ ਆਪਾਂ ਜਾਂ ਛੋਟੀਆਂ ਨਹਿਰਾਂ ਕਹਿ ਦਿੰਦੇ ਆਪਾਂ, ਜਿਨ੍ਹਾਂ ਦੇ ਰਾਹੀਂ ਨਹਿਰੀ ਪਾਣੀ ਸਪਲਾਈ ਹੁੰਦਾ, ਉਹਨਾਂ ਦੇ ਆਲੇ ਦੁਆਲੇ ਜਾਂ ਜ਼ਿਆਦਾ ਹੁੰਦਾ। ਹੁਣ ਕਿਸਾਨ ਭਰਾ ਕਹਿੰਦੇ ਸਾਡੇ ਬਈ ਤੇਲਾ ਹੈਗਾ, ਅਸੀਂ ਕਿਵੇਂ ਪਛਾਣ ਕਰੀਏ ਅਤੇ ਕਿਹੜੀ ਦਵਾਈ ਕਰੀਏ? ਚਲੋ ਪਛਾਣ ਕਰੋਗੇ ਜਦੋਂ ਦੇਖੀ ਜਾਊ, ਪਰ ਕੁਛ ਕਿਸਾਨ ਭਰਾ ਇਹਦੀ ਡੋਜ਼ ਵੀ ਓਵਰਡੋਜ਼ ਪਾਈ ਜਾਂਦੇ ਆ। ਥਾਇਆਥੋਕਸਮ ਜਿਹੜੀ 25% ਆ ਅਤੇ FS 30% ਆ, ਉਹਦੀ ਡੋਜ਼ ਵੀ ਜ਼ਿਆਦਾ ਪਾਈ ਜਾਂਦੇ ਆ। ਉਹਦੀ ਡੋਜ਼ ਵੀ ਜਿਹੜੀ ਸਹੀ ਡੋਜ਼ ਵੀ ਦੱਸਾਂਗੇ ਵੀ ਕਿੰਨੀ ਡੋਜ਼ ਪਾਉਣੀ ਹੈ ਅਤੇ ਵੱਧ ਪਾਉਣ ਦਾ ਕੀ ਨੁਕਸਾਨ ਹੈਗਾ। ਅਤੇ ਦੇਖੋ, ਜਿਵੇਂ ਤੁਹਾਨੂੰ ਦੱਸਿਆ ਵੀ ਜਿਹੜਾ ਤੇਲਾ, ਝੋਨੇ ਦਾ ਤੇਲਾ ਵਿੱਚੋਂ ਅਟੈਕ ਜ਼ਿਆਦਾ ਕਰਦਾ, ਕਣਕ ਦਾ ਤੇਲਾ ਸਾਈਡਾਂ ਤੋਂ ਜ਼ਿਆਦਾ ਜਿਹੜਾ ਅਟੈਕ ਕਰਦਾ, ਹਮਲਾ ਕਰਦਾ। ਜੇ ਤੁਹਾਨੂੰ ਲੱਗਦਾ ਵੀ ਸਾਡੇ ਕਣਕ ਦੀ ਫਸਲ ਦੇ ਵਿੱਚ ਤੇਲੇ ਦਾ ਅਟੈਕ ਦੇਖੋ ਹੈਗਾ, ਤਾਂ ਪਹਿਲੀ ਗੱਲ ਤਾਂ ਤੁਸੀਂ ਕਣਕ ਦੀਆਂ ਆਲੇ ਦੁਆਲੇ ਦੇ ਏਰੀਏ ਦੇ ਉੱਪਰ ਸਪਰੇਅ ਕਰੋ ਜਾਂ ਕਿੱਲੇ ਦੇ ਵਿੱਚ 5, 7, 10 ਦੌਗੀਆਂ ਦੇਖ ਲਓ। ਜੇ ਤੁਹਾਨੂੰ ਲੱਗਦਾ ਵੀ ਵਿੱਚ ਤੇਲਾ ਨਹੀਂ, ਸਾਈਡਾਂ 'ਤੇ ਹੈਗਾ, ਤਾਂ ਤੁਸੀਂ 30% FS ਆਉਂਦੀ ਹੈ ਜਿਹੜੀ ਲਿਕੁਇਡ ਅਤੇ 25% ਸੁੱਕੀ ਆਉਂਦੀ ਹੈ, ਉਹਦੀ ਸਪਰੇਅ ਕਰ ਲਓ। ਸਿਫਾਰਸ਼ ਜਿਹੜੀ ਕਣਕ ਦੀ ਫਸਲ ਦੇ ਵਿੱਚ ਇਹਦੀ ਕੋਈ ਜ਼ਿਆਦਾ ਨਹੀਂ ਹੈਗੀ। ਕਣਕ ਦੀ ਝੋਨੇ ਦੀ ਫਸਲ ਵਿੱਚ 30% FS ਆਪਾਂ ਲੀਟਰ 8 ਕਿੱਲਿਆਂ 'ਤੇ ਵੀ ਪਾ ਲੈਣਾ, ਲੀਟਰ 10 ਕਿੱਲਿਆਂ 'ਤੇ ਵੀ ਪਾ ਲੈਂਦੇ ਹਾਂ। ਇਹਦੇ ਵਿੱਚ ਇੰਨੀ ਜ਼ਿਆਦਾ ਡੋਜ਼ ਦੀ ਜਿਹੜੀ ਲੋੜ ਨਹੀਂ ਹੈਗੀ। ਜਿਹੜੀ ਤੁਸੀਂ 25% ਕਟਾਰ ਹੈਗੀ, ਉਹਨੂੰ ਤੁਸੀਂ 50-60 ਗ੍ਰਾਮ ਦੇ ਨਾਲ ਵੀ ਕੰਮ ਚਲਾ ਸਕਦੇ ਹੋ। 100 ਗ੍ਰਾਮ ਝੋਨੇ ਦੇ ਸਿਫਾਰਸ਼ ਹੈ, ਇੰਨਾ ਤੇਲਾ ਹੈ ਨਹੀਂ। ਕਣਕਾਂ ਦੇ ਵਿੱਚ ਤੇਲੇ ਤੋਂ ਘਬਰਾਉਣ ਦੀ ਲੋੜ ਨਹੀਂ ਹੈਗੀ। ਕੋਈ ਤੁਸੀਂ ਚੰਗਾ ਫੰਗੀਸਾਈਡ, ਚੰਗਾ NPK ਕਰ ਰਹੇ ਹੋ, ਉਹ ਗੱਲ ਵੱਖਰੀ ਹੈਗੀ ਆ। ਕਿਉਂਕਿ ਇਸ ਵਾਰ ਸੁਣਨ ਦੇ ਵਿੱਚ ਤਾਂ ਕਿਸਾਨ ਭਰਾ ਇਹ ਵੀ ਕਹਿੰਦੇ ਆ ਵੀ ਬਈ ਸਰ੍ਹੋਂ ਨੂੰ ਸਭ ਤੋਂ ਜ਼ਿਆਦਾ ਤੇਲਾ ਆਉਂਦਾ, ਸਰ੍ਹੋਂ ਦੀ ਫਸਲ ਦੇ ਵਿੱਚ ਹੀ ਤੇਲਾ ਨਹੀਂ ਆਇਆ ਅਤੇ ਸਾਡੀ ਕਣਕ ਦੀ ਫਸਲ ਦੇ ਵਿੱਚ ਤੇਲਾ ਕਿੱਥੋਂ ਆ ਜਾਊਗਾ?
ਤੇ ਤੁਸੀਂ ਵੀ ਦੱਸਿਓ ਵੀ ਤੁਹਾਡੇ ਏਰੀਏ ਦੇ ਵਿੱਚ ਤੇਲੇ ਦੀ ਸਮੱਸਿਆ ਇਸ ਸਾਲ ਹੈ ਜਾਂ ਪਿਛਲੇ ਸਾਲ ਆਈ, ਤੇ ਕਿਹੜੀ ਤੁਸੀਂ ਦੇਖੋ ਦਵਾਈ ਕਰਦੇ ਹੋ, ਕਿਉਂਕਿ ਇਹਦੇ ਵਿੱਚ ਕੋਈ ਬਾਹਲਾ ਇਹ ਨਹੀਂ ਹੁੰਦਾ ਵੀ ਆਪਾਂ ਚਾਹੇ ਮਸ਼ੀਨ ਵਾਲਾ ਤੇਲਾ ਤੇ ਦੇਖੋ ਹੈ ਨਹੀਂ, ਇੱਕ ਮੱਛਰ ਤਰ੍ਹਾਂ ਹੁੰਦਾ। ਅੱਜ ਕੱਲ੍ਹ ਲਾ ਲਓ ਜਦੋਂ ਆਪਾਂ ਮੰਨ ਕੇ ਚੱਲੋ ਸਫ਼ਰ ਕਰਦੇ ਹਾਂ ਹੈ ਨਾ, ਆਪਣੀਆਂ ਅੱਖਾਂ ਦੇ ਵਿੱਚ ਉਹ ਗੰਦਾ ਮੈਲਾ ਜਾਂ ਮੱਛਰ ਕਹਿੰਦੇ ਜਿਹਨੂੰ ਆਪਾਂ, ਉਹ ਆਪਣੀਆਂ ਅੱਖਾਂ ਦੇ ਵਿੱਚ ਵੀ ਦੇਖੋ ਹਮਲਾ ਕਰਦਾ, ਕਿਉਂਕਿ ਇਹ ਮੌਸਮ ਹੀ ਇਸ ਤਰ੍ਹਾਂ ਦਾ ਹੋ ਜਾਂਦਾ। ਇਹਨੂੰ ਕੋਈ ਆਪਾਂ ਤੇਲੇ ਦਾ ਨਾਮ ਨਹੀਂ ਦੇ ਸਕਦੇ, ਇੱਕ ਮੱਛਰ ਜਿਹਾ ਹੁੰਦਾ, ਇਹ ਕੋਈ ਜ਼ਿਆਦਾ ਨੁਕਸਾਨ ਨਹੀਂ ਕਰਦਾ। ਜੇ ਸ਼ੈੱਡਾਂ 'ਤੇ ਹੈਗਾ, ਤੁਹਾਡੇ ਸ਼ੈੱਡਾਂ 'ਤੇ ਹੈਗਾ, ਪਹਿਲਾਂ ਤੁਸੀਂ ਸ਼ੈੱਡਾਂ 'ਤੇ ਕਰ ਲਓ, ਵਿੱਚ ਦੌਗਿਆਂ ਚੈੱਕ ਕਰਕੇ ਦੇਖ ਲਓ, ਜੇ ਜ਼ਿਆਦਾ ਦੌਗਿਆਂ ਦੇ ਵਿੱਚ ਤੁਹਾਨੂੰ ਜ਼ਿਆਦਾ ਦਿਖਦਾ ਹੈਗਾ ਤਾਂ ਤੇਲੇ ਵਾਲੀ ਸਪਰੇਅ ਤੁਸੀਂ ਜਿਹੜੀ ਬੇਝਿਜਕ ਹੋ ਕੇ ਕਰ ਸਕਦੇ ਹੋ। ਸਾਡਾ ਮਕਸਦ ਪਤਾ ਕੀ ਹੈ ਨਾ, ਕਿਸਾਨ ਭਰਾਵਾਂ ਨੂੰ ਸਮੇਂ ਸਿਰ ਜਿਹੜੀ ਜਾਣਕਾਰੀ ਦੇਣਾ ਹੈਗਾ। ਵਿੱਚ ਬੋਲਣ ਵਾਲੇ ਇਹ ਵੀ ਕਹਿੰਦੇ ਆ ਇਹ ਸੋਸ਼ਲ ਮੀਡੀਆ ਵਾਲੇ ਕਾਫੀ ਵੱਡੇ ਡਾਕਟਰ ਕਹਾਉਂਦੇ ਆ, ਯੇ ਵੋ। ਚਲੋ ਜੋ ਬੋਲਣਾ ਹੈ ਤੁਹਾਡੀ ਮਰਜ਼ੀ ਹੈਗੀ ਆ। ਅਸੀਂ ਤਾਂ ਦੇਖੋ ਜਿਹੜੀ ਫੀਲਡ ਦੇ ਵਿੱਚ ਜਾਂ ਕਿਸਾਨਾਂ ਦੀ ਸਮੱਸਿਆ ਹੈ ਨਾ ਸਾਨੂੰ ਆਉਂਦੀ ਹੈਗੀ ਆ, ਉਸ ਸਮੱਸਿਆ ਨੂੰ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਹਾਂ। ਆਪਦੇ ਵੱਲੋਂ ਅੱਜ ਤੱਕ ਆਪਾਂ ਨੇ ਪਰਮਾਤਮਾ ਦੀ ਕਿਰਪਾ ਦੇ ਨਾਲ ਕੋਈ ਆਪਦੇ ਲਵੋਂ ਜਿਹੜਾ ਟੋਟਕੜਾ ਨਹੀਂ ਛੱਡਿਆ। ਜਿਹੜੀ ਦੇਖੋ ਗੱਲਬਾਤ ਹੁੰਦੀ ਆ, ਉਸ ਗੱਲਬਾਤ ਨੂੰ ਜਿਹੜਾ ਆਪਾਂ ਪੂਰ ਚੜ੍ਹਾਉਣ ਦੀ ਪੂਰੀ ਕੋਸ਼ਿਸ਼ ਕਰਦੇ ਹਾਂ। ਜ਼ਿਆਦਾਤਰ ਮੈਂ ਆਪਦੇ ਖੇਤ ਦੇ ਵਿੱਚੋਂ ਹੀ ਕੰਮ ਜਿਹੜਾ ਕਰਨਾ ਸਟਾਰਟ ਕਰਦਾ। ਜਿੱਥੇ ਕਿਸੇ ਕਿਸਾਨ ਦੇ ਕੋਈ ਚੰਗਾ ਬੀਜ, ਚੰਗੀ ਪ੍ਰੈਕਟਿਸ ਕਰੀ ਹੁੰਦੀ ਹੈ, ਉਹਦੀ ਆਪਾਂ ਜਿਹੜਾ ਸ਼ਲਾਘਾਯੋਗ ਕਰਦੇ ਹਾਂ, ਉਹਨੂੰ ਹਿੰਮਤ ਦੇਣ ਦੇ ਲਈ ਆਪਾਂ ਕੰਮ ਵੀ ਕਰਦੇ ਹਾਂ। ਅਤੇ ਕਾਫੀ ਤਰ੍ਹਾਂ ਦੇ ਜਿਹੜੇ ਪਰਸਨ ਹੁੰਦੇ ਆ ਦੁਨੀਆ ਦੇ ਵਿੱਚ, ਚੰਗੇ ਵੀ ਆ ਦੇਖੋ ਮਾੜੇ ਵੀ ਆ। ਅਤੇ ਇੰਨਾ ਕਿਸੇ ਵੀ ਤੇਲੇ ਤੋਂ ਘਬਰਾਉਣ ਦੀ ਲੋੜ ਨਹੀਂ। ਜੇ ਤੁਹਾਡੇ ਹੈਗਾ ਤਾਂ ਪਹਿਲਾਂ ਦੌਗਿਆਂ ਦੇ ਵਿੱਚ ਕਰ ਲਓ, ਸ਼ੈੱਡਾਂ ਤੋਂ ਜਿਹੜਾ ਇਹ ਹਮਲਾ ਕਰੇਗਾ, ਵਿਚਾਲੇ ਤੇਲਾ ਬਹੁਤ ਘੱਟ ਹੁੰਦਾ। ਕਣਕ ਦੀ ਫਸਲ ਦੇ ਵਿੱਚ ਬਾਹਰੋਂ ਅਟੈਕ ਹਮਲਾ ਜਿਹੜਾ ਇਹ ਜ਼ਿਆਦਾ ਕਰਦਾ ਹੈਗਾ। ਧੰਨਵਾਦ।